ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਜਿੱਦਾਂ ਕਿ ਸਾਨੂੰ ਦੇਖ ਰਹੇ ਹੋ, ਅਸੀਂ ਅੱਜ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਏ ਨੇ ਪਿੰਡ ਫੈਜੁਲਾਪੁਰ ਤੋਂ। ਟਾਈਮ ਹੋ ਚੱਲਿਆ ਆ ਤਿੰਨ ਤਰਤਾਲੀ। ਅਸੀਂ ਤੁਰੇ ਸੀਗੇ ਤਿੰਨ ਵੱਜ ਕੇ ਤਰਤਾਲੀ ਮਿੰਟ ਤੇ, ਤਾਂ ਹੁਣ ਤੁਸੀਂ ਟਾਈਮ ਦੇਖ ਸਕਦੇ ਹੋ ਚਾਰ ਵੱਜ ਕੇ ਦਸ ਮਿੰਟ ਤੇ। ਅਸੀਂ ਦੋ ਕਿਲੋਮੀਟਰ ਪਾਰ ਕਰ ਚੁੱਕੇ ਹਾਂ। ਅਸੀਂ ਕਟੀਂਡ ਪਹੁੰਚ ਚੁੱਕੇ ਸੀ। ਜਿੱਦਾਂ ਕਿ ਗਾਇਸ ਤੁਸੀਂ ਦੇਖ ਸਕਦੇ ਹੋ, ਤਾਂ ਸਾਨੂੰ ਤਕਰੀਬਨ ਤੁਰਿਆ ਨੂੰ ਅੱਧੇ ਕੁ ਘੰਟੇ ਦੇ ਨੇੜੇ ਤੇੜੇ ਟਾਈਮ ਹੋ ਚੁੱਕਿਆ ਆ। ਤਾਂ ਅਸੀਂ ਹੁਣ ਸਲਾਣੇ ਪਿੰਡ ਪਹੁੰਚ ਚੁੱਕੇ ਹਾਂ। ਅਸੀਂ ਸਾਡਾ ਬੰਦਾ ਜਾ ਰਿਹਾ ਸਾਡੇ ਨਾਲ, ਰਸਤੇ 'ਚ ਮਿਲਿਆ ਵੈਸੇ ਤਾਂ ਇਹ ਸਾਨੂੰ। ਬਿੱਕਰ ਚੱਲਦੇ ਆ ਚੱਲਦੇ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਖੰਨੇ ਪਹੁੰਚ ਚੁੱਕੇ ਹਾਂ। ਤਾਂ ਹੁਣ ਅਸੀਂ ਸਾਡਾ ਯਾਰ ਮਿੱਤਰ ਦੀ ਇੱਕ ਰੋਬਿਨ, ਉਹਨੂੰ ਵੀ ਫੋਨ ਕਰਿਆ ਸੀ ਤੇ ਉਹ ਵੀ ਹੁਣ ਸਾਡੀ ਇੱਥੇ ਵੇਟ ਕਰਦਾ ਸੀਗਾ। ਤਾਂ ਦੇਖੋ ਤੁਸੀਂ ਸਬਜ਼ੀ ਮੰਡੀ ਦਾ ਗੇਟ ਹੈਗਾ ਜੀ। ਤਾਂ ਜਿੱਦਾਂ ਕਿ ਆਹ ਖੜਾ ਹੈ ਆਪਣਾ ਵੀਰ। ਕੀ ਹਾਲ ਹੈ ਵੀਰ, ਕਿਆ ਵਾ? ਤਾਂ ਤੁਸੀਂ ਦੇਖ ਸਕਦੇ ਹੋ ਗਾਇਸ, ਅਸੀਂ ਖੰਨੇ ਪਹੁੰਚ ਚੁੱਕੇ ਆ ਵੀਰੇ ਕੋਲ। ਤਾਂ ਵੀਰਾ ਪਾਠ ਕਰਦਾ ਹੋਇਆ। ਤਾਂ
ਜਾਓ ਜੀ, ਗਰਮ ਗਰਮ ਪ੍ਰਸ਼ਾਦਾ, ਗਰਮ ਗਰਮ ਵੈਜ ਪਲਾਓ ਛਕ ਕੇ ਜਾਓ ਜੀ।
ਗਾਇਸ ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਚੁੱਕੇ ਹਾਂ।
ਮੈਂ ਤਾਂ ਲੰਗਰ ਤੇ ਹੀ ਅੱਛਾ, ਠੀਕ ਆ ਵੀਰੇ।
ਜਿੱਦਾਂ ਕਿ ਗਾਇਸ ਤੁਸੀਂ ਦੇਖ ਸਕਦੇ ਹੋ, ਅਸੀਂ ਲੰਗਰ ਲੱਗਿਆ ਹੋਇਆ ਸੀ। ਦੇਖ ਸਕਦੇ ਹੋ ਮੈਂ ਰੋਬਿਨ ਤੇ ਲਵਪ੍ਰੀਤ, ਤੇ ਆਹ ਦੇਖੋ ਗਾਇਸ ਕਿਵੇਂ ਟਰੈਕਟਰ ਭਰ ਭਰ ਜਾ ਰਹੇ ਨੇ ਸੰਗਤਾਂ ਦੇ। ਜਿੱਦਾਂ ਕਿ ਗਾਇਸ ਤੁਸੀਂ ਦੇਖ ਸਕਦੇ ਹੋ, ਅਸੀਂ ਗੋਬਿੰਦਗੜ੍ਹ ਪਾਰ ਕਰਨ ਲੱਗੇ ਸੀ ਤਾਂ ਆਪਣਾ ਬਾਈ ਦੀ ਫੋਟੋ ਦੇਖੀ ਟਰੈਕਟਰ ਤੇ ਲੱਗੀ ਹੋਈ। ਇਹ ਵੀ ਵੀਰ ਹੁਣੀ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਨੇ। ਤਾਂ ਆਪਾਂ ਪਹੁੰਚ ਚੁੱਕੇ ਸੀ ਐਸਐਮਟੀ ਕੋਲ, ਤਾਂ ਨੇ ਲੰਗਰ ਲਾਇਆ ਹੋਇਆ ਸੰਗਤਾਂ ਲਈ। ਤਾਂ ਤੁਸੀਂ ਗਾਇਸ ਜਿੱਦਾਂ ਕਿ ਦੇਖ ਸਕਦੇ ਹੋ, ਸਾਨੂੰ ਤੁਰਿਆਂ ਨੂੰ ਤਕਰੀਬਨ ਦੋ ਤਿੰਨ ਘੰਟੇ ਹੋ ਚੁੱਕੇ ਨੇ, ਅੱਠ ਵੱਜ ਕੇ ਅਠਾਈ ਮਿੰਟ ਹੋ ਚੁੱਕੇ ਨੇ। ਤਾਂ ਅਸੀਂ ਸਰਹੰਦ ਵਾਲੀ ਨਹਿਰ ਤੇ ਪਹੁੰਚ ਚੁੱਕੇ ਸੀ। ਤਾਂ ਦੇਖੋ ਗਾਇਸ ਕਿੰਨੀ ਟ੍ਰੈਫਿਕ ਹੈ, ਕਿੰਨਾ ਠੰਡ ਹੈ, ਤੇ ਉਹਦੇ ਠੰਡ ਦੇ ਵਿੱਚ ਟ੍ਰੈਫਿਕ ਦੇ ਵਿੱਚ ਆਪਾਂ ਸੰਗਤਾਂ ਤੁਰ ਕੇ ਜਾ ਰਹੀਆਂ ਨੇ, ਉਹ ਅੱਗੇ ਵੀ ਵੀਰ ਹੋਣੀ ਸਾਰੇ ਆਪਣੇ ਤੁਰ ਕੇ ਜਾ ਰਹੇ ਨੇ ਤੇ ਇੱਧਰ ਆਪਾਂ ਵੀ ਪੈਦਲ ਜਾ ਰਹੇ ਹਾਂ। ਤਾਂ ਦੇਖੋ ਗਾਇਸ ਆਪਣਾ ਲਵਪ੍ਰੀਤ ਜਾ ਰਿਹਾ ਤੇ ਅੱਗੇ ਆਪਣਾ ਰੋਬਿਨ। ਤਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਕਿੰਨੀ ਟ੍ਰੈਫਿਕ ਹੈ। ਤਾਂ ਵੀਰ ਆਪਣੇ ਮੋਟਰਸਾਈਕਲ ਤੇ ਜਾ ਰਹੇ ਨੇ। ਤਾਂ ਦੇਖੋ ਵੀਰ ਕਿੰਨੀ ਟ੍ਰੈਫਿਕ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀਰੇ, ਸਾਨੂੰ ਤੁਰਿਆਂ ਨੂੰ ਕਾਫੀ ਟਾਈਮ ਹੋ ਚੁੱਕਿਆ ਆ। ਤਾਂ ਅਸੀਂ ਲਾਈਨਾਂ ਪਾਰ ਕਰਨ ਲੱਗੇ ਹਾਂ। ਆਹ ਦੇਖੋ ਵੀਰੇ ਜੀ, ਖਾਨਪੁਰ ਵਾਲੇ ਫਾਟਕ ਤੇ ਪਹੁੰਚ ਚੁੱਕੇ ਹਾਂ। ਤਾਂ ਧੁੰਦ ਬਹੁਤ ਹੈ, ਤਾਂ ਆਪਣਾ ਜਿਹੜੇ ਵੀ ਵੀਰਾਂ ਨੇ ਆਉਣਾ ਹੈ ਤਾਂ ਧਿਆਨ ਨਾਲ ਆਵੋ ਤੇ ਧੁੰਦ ਤੋਂ ਬਚ ਕੇ ਰਹੋ। ਤਾਂ ਆਹ ਦੇਖੋ ਵੀਰੇ, ਆਹ ਦੇਖੋ ਲਵਲੀ ਵੀ ਸ਼ਾਇਦ ਤੁਹਾਨੂੰ ਦਿਖਦਾ ਹੋਵੇ। ਤਾਂ ਟ੍ਰੈਫਿਕ ਇੱਕ ਬਹੁਤ ਹੈ। ਤਾਂ ਇੱਕ ਉਹ ਪਿੱਛੇ ਵੀ ਉਹ ਗੱਡੀ ਆ, ਸਵਿਫਟ ਗੱਡੀ ਆ ਰਹੀ ਸੀਗੀ, ਉਹ ਵੀਰ ਨੇ ਕੱਚੇ 'ਚ ਤਾਰ ਦੇਣੀ ਸੀਗੀ, ਤਾਂ ਅਸੀਂ ਵੀ ਉਹਨਾਂ ਨੂੰ ਸਾਈਡ ਤੇ ਰਾਹ ਦਵਾਇਆ ਤੇ ਦਿਖਾਇਆ ਉਹਨੂੰ ਰਾਹ ਵੀਰ ਨੂੰ ਵੀ ਆਹ ਵੀਰੇ ਆਹ ਰਾਹ ਜਾਣਾ ਫਤਿਹਗੜ੍ਹ ਸਾਹਿਬ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਵੀਰੇ ਧੁੰਦ ਬਹੁਤ ਹੈ, ਸ਼ਾਇਦ ਤੁਹਾਨੂੰ ਮੇਰੀਆਂ ਪਲਕਾਂ ਤੇ ਦਿਖਦਾ ਹੋਵੇ ਧੁੰਦ ਦਾ ਪਾਣੀ, ਓਸ ਦਾ ਪਾਣੀ ਲੱਗਿਆ ਹੋਇਆ ਵੀਰੇ। ਤਾਂ ਤੁਸੀਂ ਦੇਖੋ ਵੀਰੇ, ਆਹ ਦੇਖੋ ਵੀਰੇ, ਗੱਡੀਆਂ ਆਰਾਮ ਨਾਲ ਜਾ ਰਹੀਆਂ ਨੇ, ਦਸ ਵੀਹ ਦੀ ਸਪੀਡ ਤੇ ਜਾ ਰਹੀਆਂ ਨੇ। ਆਹ ਦੇਖੋ ਵੀਰੇ, ਆਹ ਗੱਡੀ ਵਾਲਾ ਬੰਦਾ ਦੀ ਸਵਿਫਟ ਵਾਲਾ, ਜਿਹੜੇ ਬੰਦੇ ਨੇ ਥੱਲੇ ਤਾਰ ਦੇਣੀ ਸੀਗੀ। ਤਾਂ ਜਿੱਦਾਂ ਕਿ ਗਾਇਸ ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਤਾਂ ਭੀੜ ਦੇਖੋ ਕਿੰਨੀ ਆ ਗਾਇਸ। ਤਾਂ ਵੀਰ ਉਹਨਾਂ ਨੇ ਚਾਹ ਪੀਤੀ ਲੰਗਰ ਤੋਂ ਬਾਅਦ, ਕਹਿੰਦੇ ਚਾਹ ਪੀਣ ਨੂੰ ਬੜਾ ਦਿਲ ਕਰਦਾ ਸੀ, ਕਹਿੰਦੇ ਕੇਸਰ ਵਾਲਾ ਪਿੰਡ।
ਕਿਉਂਕਿ ਗਾਇਸ ਪਤਾ ਕੀ ਠੰਡ ਇੰਨੀ ਜ਼ਿਆਦਾ ਹੋ ਚੁੱਕੀ ਹੈ ਤਾਂ ਕਰਕੇ ਹੁਣ ਆਖਰ ਤਾਂ ਸਾਰਾ ਕਰ ਹੁਣ ਸਾਡੇ ਬਾਰੇ ਚਾਹੀ ਵੀ ਸਕਦੇ ਭਾਈ।
ਤਾਂ ਦੇਖੋ ਗਾਇਸ ਬਹੁਤ ਭੀੜ ਹੈ। ਤਾਂ ਮੇਰਾ ਲਵਲੀ ਵੀਰ ਵੀ ਉਹ ਆ ਰਿਹਾ, ਇਹ ਥੋੜਾ ਜਿਹਾ ਅਪਸੈਟ ਹੋਇਆ ਪਿਆ ਆ, ਇਹ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਉਹ ਆਪਣੇ ਚੰਦਰੀ ਵਾਲੇ ਬਾਬਾ ਜੀ ਦਾ ਦੀਵਾਨ ਵੀ ਲੱਗਿਆ ਸੀ ਇੱਥੇ ਦੋ ਦਿਨ। ਤਾਂ ਥਾਂ ਥਾਂ ਤੇ ਲੰਗਰ ਲੱਗੇ ਨੇ, ਇੱਧਰ ਵੀ ਲੰਗਰ ਲੱਗਿਆ ਹੋਇਆ ਇੱਕ ਪਿੰਡ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਵੀਰੇ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਸੀ। ਤਾਂ ਜੋ ਸਵੇਰੇ ਨਗਰ ਕੀਰਤਨ ਵਾਸਤੇ ਪਾਲਕੀ ਸਾਹਿਬ ਤਿਆਰ ਹੋ ਰਹੀ ਹੈ, ਉਹ ਆਹ ਵਾਲੀ ਹੈ। ਇਹ ਦੇਖੋ ਗਾਇਸ ਪਾਲਕੀ ਸਾਹਿਬ।
ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਸਕੇ ਵੇਦ ਕਹਿਣ ਇੱਕ ਬਾਤ। ਐਸੇ ਅਠਾਰਾਂ ਕਰਣ ਕਤੀਬਾ ਅਸਲੂਕ ਦੀ ਆਖੈ ਤੇ ਤੇ ਕੇ ਕੇ ਜਿਸ ਨੌ ਵਕਤੇ ਸਿਫਤ ਸਾਲਾਹ। ਨਾਨਕ ਪਾਤਸ਼ਾਹੀ ਪਾਤਸ਼ਾਹ। ਮੁੱਲ ਗੁਣਾ ਮੁੱਲ ਵਪਾਰ, ਮੁੱਲ ਵਪਾਰੀਐ ਮੁੱਲ ਭੰਡਾਰ, ਮੁੱਲ ਆਵੈ ਮੁੱਲ ਲੈ ਜਾਏ, ਮੁੱਲ ਭਾਏ ਮੁੱਲਾ ਸਮਾਏ, ਮੁੱਲ ਧਰਮ ਮੁੱਲ ਦੀਵਾਨ, ਮੁੱਲ ਤੁਲ ਮੁੱਲ ਪ੍ਰਵਾਨ, ਮੁੱਲ ਬਖਸ਼ੀਸ ਮੁੱਲ ਨਿਸ਼ਾਨ, ਮੁੱਲ ਕਰਮ ਮੁੱਲ ਪ੍ਰਮਾਣ, ਮੁੱਲ ਮੁੱਲਾ ਕਿਆ। ਚੱਲ ਭੁਖੇ ਅਟਲ ਰਾਜੇ ਅਟਲ ਕਾਜੇ, ਅਕਲ ਕਰਮੰ ਅਲਖ ਕਰਮੰ। ਸਰਬੰ ਦਾਤਾ ਸਰਬੰ ਗਿਆਤਾ, ਸਰਬੰ ਭਾਨੇ ਸਰਬੰ ਮਾਨੇ, ਸਰਬੰ ਪ੍ਰਾਣੰ ਸਰਬੰ ਤ੍ਰਾਣੰ।
ਭੰਗ ਉਪਮਾਨੰਗ ਅਨੁਭਉ ਪ੍ਰਕਾਸ਼ ਨਿਸ ਦਿਨ ਅਨਾਸ। ਰਾਜਾਨ ਬਾਹੋ ਸਾਹਾਨ ਸਾਹੋ, ਰਾਜਾਨ ਰਾਜ ਮਾਨਾਨ ਭਾਨ ਦੇਵਾਨ ਦੇਵ। ਉਪਮਾ ਮਹਾਨ ਇੰਦਰਾਨ ਇੰਦਰ, ਬਾਲਾਨ ਬਾਲ ਰੰਕਾਨ ਰੰਕ, ਕਾਲਾਨ ਕਾਲ ਅਨਭੂਤ ਅੰਗ। ਆਭਾ ਭੰਗ ਗਤ ਮਿਤ ਪਾਰ।